ਤਾਂ ਇੱਕ ਵੱਡਾ ਹਾਦਸਾ ਵੇਖਣ ਨੂੰ ਮਿਲਿਆ, ਜਿੱਥੇ ਰੇਲਵੇ ਕ੍ਰਾਸਿੰਗ ਦੇ ਉੱਪਰ ਇੱਕ ਬਲੈਰੋ ਗੱਡੀ ਅਤੇ ਇੱਕ ਮਾਲ ਗੱਡੀ ਦੀ ਅਚਾਨਕ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਜਿਹੜਾ ਗਾ ਵਾਪਰ ਜਾਂਦਾ। ਹਾਲਾਂਕਿ ਇੰਜਨ ਡਰਾਈਵਰ ਦੇ ਵੱਲੋਂ ਜਿਹੜੀ ਹੈ ਬ੍ਰੇਕ ਲਗਾ ਲਈ ਗਈ, ਪਰ ਬਲੈਰੋ ਗੱਡੀ ਦਾ ਜੋ ਅਗਲਾ ਹਿੱਸਾ ਹੈ ਉਹ ਟ੍ਰੇਨ ਦੀ ਚਪੇਟ ਦੇ ਵਿੱਚ ਆ ਗਿਆ ਸੀ। ਵੀਡੀਓ ਵੀ ਜਿਹੜੀ ਹੈ ਸਾਹਮਣੇ ਆਈ ਹੈ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਇਹ ਬਲੈਰੋ ਗੱਡੀ ਜਿਹੜੀ ਹੈ ਇੱਕ ਕ੍ਰਾਸਿੰਗ ਲਾਈਨ ਦੇ ਉੱਪਰ ਦੀ ਲੰਘ ਰਹੀ ਹੈ, ਤਾਂ ਇਸੇ ਦੌਰਾਨ ਅਚਾਨਕ ਇੱਕ ਮਾਲ ਗੱਡੀ ਆ ਜਾਂਦੀ ਹੈ। ਇਸੇ ਦੌਰਾਨ ਬਲੈਰੋ ਗੱਡੀ ਇਸ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ, ਮੂਹਰਲਾ ਹਿੱਸਾ ਜਿਹੜਾ ਸਾਰਾ ਨੁਕਸਾਨਿਆ ਗਿਆ। ਹਾਲਾਂਕਿ ਇੰਜਨ ਡਰਾਈਵਰ ਦੇ ਵੱਲੋਂ ਜਿਹੜਾ ਗਾ ਮਾਲ ਗੱਡੀ ਜੋ ਚਲਾ ਰਿਹਾ ਸੀ ਡਰਾਈਵਰ, ਉਸ ਦੇ ਵੱਲੋਂ ਅਚਾਨਕ ਬ੍ਰੇਕ ਵੀ ਲਾਈ ਗਈ, ਪਰ ਐਨੇ ਦੇ ਵਿੱਚ ਜਿਹੜੀ ਹੈ ਗੱਡੀ ਦਾ ਮੂਹਰਲਾ ਹਿੱਸਾ ਜਿਹੜਾ ਗਾ ਉਹ ਤਹਿਸ ਨਹਿਸ ਹੋ ਗਿਆ ਸੀ। ਤਾਂ ਪੂਰੀ ਘਟਨਾ ਜੋ ਵਾਪਰੀ ਹੈ ਤੁਹਾਨੂੰ ਦੱਸ ਦਿੰਦੇ ਆ, ਇਹ ਜੋ ਥਰਮਲ ਪਲਾਂਟ ਹੁੰਦਾ ਉਹਦੇ ਖੇਤਰ ਦੇ ਵਿੱਚ ਵਾਪਰੀ ਹੈ। ਸੂਰਤਗੜ੍ਹ ਦੀ ਇਹ ਖਬਰ ਜਿਹੜੀ ਹੈ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਜੋ ਸੀਆਈਐਸਐਫ ਦੀ ਇਹ ਗੱਡੀ ਸੀਗੀ, ਦੱਸਿਆ ਜਾ ਰਿਹਾ ਕਿ ਸੀਆਈਐਸਐਫ ਦੀ ਗੱਡੀ ਸੀਗੀ ਇਹ, ਜਵਾਨ ਜਿਹੜੇ ਉਹਦੇ ਵਿੱਚ ਮੌਜੂਦ ਸੀਗੇ। ਹਾਲਾਂਕਿ ਵੱਡਾ ਬਚਾਅ ਹੋ ਗਿਆ, ਕਿਸੇ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਗੱਡੀ ਦਾ ਜੋ ਅਗਲਾ ਹਿੱਸਾ ਉਹ ਗੱਡੀ ਦਾ ਜੋ ਸੀਆਈਐਸਐਫ ਦੀ ਗੱਡੀ ਜਿਹੜੀ ਬਲੈਰੋ ਗੱਡੀ ਹੈ ਉਹਦਾ ਜੋ ਹੈ ਅਗਲਾ ਹਿੱਸਾ ਟ੍ਰੇਨ ਦੀ ਚਪੇਟ ਦੇ ਵਿੱਚ ਆ ਜਾਂਦਾ, ਪਰ ਵੱਡਾ ਬਚਾਅ ਹੋ ਗਿਆ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿੰਨਾ ਭਿਆਨਕ ਇਹ ਹਾਦਸਾ ਸੀਗਾ। ਤਾਂ ਸੂਰ ਸੂਰਤਗੜ੍ਹ ਦੀ ਖਬਰ ਹੈ, Suratgarh super thermal power plant ਦੇ ਖੇਤਰ ਦੇ ਵਿੱਚ ਪੂਰੀ ਘਟਨਾ ਵਾਪਰ ਜਾਂਦੀ ਹੈ। ਇੱਕ ਵੱਡਾ ਹਾਦਸਾ ਵਾਪਰ ਗਿਆ, ਹਾਲਾਂਕਿ ਵੱਡਾ ਨੁਕਸਾਨ ਹੋ ਗਿਆ ਸੀ, ਪਰ ਮਾਲ ਗੱਡੀ ਦੇ ਡਰਾਈਵਰ ਦੇ ਵੱਲੋਂ ਇੱਕਦਮ ਜੋ ਹੈ ਬ੍ਰੇਕ ਜੋ ਲਗਾ ਦਿੱਤੀ ਗਈ, ਜਿਸ ਦੇ ਨਾਲ ਇਹ ਹਾਦਸਾ ਜਿਹੜਾ ਗਾ ਉਹ ਬਚ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੀਡੀਓ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਇਹ ਪੂਰੀ ਜਿਹੜੀ ਹੈ ਉਹ ਹਾਦਸਾ ਵਾਪਰਿਆ, ਪੂਰੀ ਘਟਨਾ ਵਾਪਰੀ ਹੈ। ਤਾਂ ਸੀਆਈਐਸਐਫ ਦੀ ਬਲੈਰੋ ਗੱਡੀ ਸੀਗੀ ਜਿਹੜੀ ਕਿ ਇੱਕ ਕੋਲੇ ਦੇ ਨਾਲ ਭਰੀ ਮਾਲ ਗੱਡੀ ਦੇ ਇੰਜਨ ਦੇ ਨਾਲ ਜਾ ਕੇ ਜਿਹੜੀ ਹੈ ਇਹ ਟਕਰਾ ਜਾਂਦੀ ਹੈ। ਘਟਨਾ ਉਸ ਵੇਲੇ ਹੋਈ ਹੈ ਜਦੋਂ ਬਲੈਰੋ ਗੱਡੀ ਇੱਕ ਮਾਨਵ ਰਹਿਤ ਰੇਲਵੇ ਕ੍ਰਾਸਿੰਗ ਤੋਂ ਗੁਜ਼ਰ ਰਹੀ ਸੀ। ਇਸੇ ਦੌਰਾਨ ਇੱਕ ਕੋਲਿਆਂ ਨਾਲ ਭਰੀ ਮਾਲ ਗੱਡੀ ਆ ਰਹੀ ਸੀ, ਟ੍ਰੇਨ ਆ ਰਹੀ ਸੀ, ਤਾਂ ਇਸ ਦੇ ਚਪੇਟ ਦੇ ਵਿੱਚ ਇਹ ਬਲੈਰੋ ਗੱਡੀ ਜਿਹੜੀ ਹੈ ਉਹ ਆ ਜਾਂਦੀ ਹੈ। ਤਾਂ ਜੋ ਚਸ਼ਮਦੀਦ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਸੀਆਈਐਸਐਫ ਦੇ ਅਧਿਕਾਰੀਆਂ ਅਤੇ ਜਿਹੜੇ ਜਵਾਨ ਸੀਗੇ ਪਲਾਂਟ ਖੇਤਰ ਦੇ ਵਿੱਚ ਪੈਟਰੋਲਿੰਗ ਕਰ ਰਹੇ ਸੀਗੇ, ਸੀਆਈਐਸਐਫ ਦੇ ਜਵਾਨ ਸੀਗੇ ਜਿਹੜੇ ਉਹ ਪਲਾਂਟ ਖੇਤਰ ਸੀਗੇ ਜਿਹੜਾ ਇਹਦੇ ਵਿੱਚ ਪੈਟਰੋਲਿੰਗ ਕਰ ਰਹੇ ਸੀ, ਜਿਹੜਾ ਕਿ ਥਰਮਲ ਪਲਾਂਟ ਦਾ ਖੇਤਰ ਹੈ ਉਸ ਦੇ ਵਿੱਚ ਪੈਟਰੋਲਿੰਗ ਕੀਤੀ ਜਾ ਰਹੀ ਸੀਗੀ। ਅਜਿਹੇ ਦੌਰਾਨ ਜਦੋਂ ਬਲੈਰੋ ਗੱਡੀ ਰੇਲਵੇ ਟਰੈਕ ਤੇ ਕ੍ਰਾਸ ਕਰਨ ਲੱਗਦੀ ਹੈ, ਅਜਿਹੇ ਦੇ ਵਿੱਚ ਇੱਕ ਜੋ ਹੈ ਕੋਲਿਆਂ ਨਾਲ ਭਰੀ ਗੱਡੀ ਆ ਜਾਂਦੀ ਹੈ, ਮਾਲ ਗੱਡੀ ਆ ਜਾਂਦੀ। ਹਾਲਾਂਕਿ ਇੰਜਨ ਦੇ ਚਾਲਕ ਨੇ ਤੇਜ਼ੀ ਦੇ ਨਾਲ ਜਿਹੜੇ ਨੇ ਡਰਾਈਵਰ ਨੇ ਬ੍ਰੇਕ ਲਗਾਏ, ਜਿਸ ਦੇ ਨਾਲ ਜਿਹੜੀ ਹੈ ਗੱਡੀ ਦੀ ਜਿਹੜੀ ਸਪੀਡ ਸੀਗੀ, ਰੇਲ ਗੱਡੀ ਦੀ ਸਪੀਡ ਹੈ ਉਹ ਹੌਲੀ ਹੋ ਜਾਂਦੀ ਹੈ। ਇਸ ਦੌਰਾਨ ਜੋ ਜੋ ਬਲੈਰੋ ਗੱਡੀ ਦਾ ਕਾਰ ਦਾ ਜਿਹੜਾ ਹਿੱਸਾ ਸੀਗਾ ਉਹ ਅਗਲਾ, ਉਹ ਹਾਲਾਂਕਿ ਚਪੇਟ ਦੇ ਵਿੱਚ ਆ ਗਿਆ ਸੀਗਾ, ਜਿਸ ਦੌਰਾਨ ਜਿਹੜੀ ਬਲੈਰੋ ਗੱਡੀ ਹੈ ਉਹ ਟਰੈਕ ਦੇ ਵਿਚਕਾਰ ਫਸ ਗਈ, ਉਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਤਬਾਹ ਹੋ ਜਾਂਦਾ। ਹਾਲਾਂਕਿ ਰਾਹਤ ਦੀ ਗੱਲ ਇਹ ਰਹੀ ਹੈ ਕਿ ਕਿਸੇ ਵੀ ਜਵਾਨ ਦੇ ਸੱਟ ਜਿਹੜੀ ਹੈ ਉਹ ਨਹੀਂ ਲੱਗੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੀਡੀਓ ਤੁਹਾਨੂੰ ਦਿਖਾ ਰਹੀ ਹੈ, ਤਾਂ ਵੱਡਾ ਬਚਾਅ ਇਸ ਦੇ ਵਿੱਚ ਹੋ ਗਿਆ ਹੈ। ਸੀਆਈਐਸਐਫ ਦੇ ਜਵਾਨਾਂ ਦਾ ਵੱਡਾ ਬਚਾਅ ਇਸ ਪੂਰੇ ਹਾਦਸੇ ਦੇ ਵਿੱਚ ਹੋ ਜਾਂਦਾ ਹੈ। ਤਸਵੀਰਾਂ ਬੜੀਆਂ ਹੀ ਦਿਲ ਕੰਬਾਊ ਤਸਵੀਰਾਂ, ਬੜੀਆਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਇਹ ਸਾਹਮਣੇ ਆਈ। ਹਾਲਾਂਕਿ ਵਾਲ-ਵਾਲ ਬਚ ਗਏ ਨੇ ਸੀਆਈਐਸਐਫ ਦੇ ਜਵਾਨ। ਪੈਟਰੋਲਿੰਗ ਕਰ ਰਹੇ ਸੀਗੇ, ਥਰਮਲ ਪਲਾਂਟ ਦਾ ਖੇਤਰ ਸੀਗਾ ਜਿੱਥੇ ਪੂਰਾ ਹਾਦਸਾ ਵਾਪਰਿਆ, ਉਸ ਦੇ ਵਿੱਚ ਸੀਆਈਐਸਐਫ ਦੇ ਜਵਾਨ ਸੀਗੇ ਜਿਹੜੇ ਉਹ ਪੈਟਰੋਲਿੰਗ ਕਰ ਰਹੇ ਸੀਗੇ ਤੇ ਜਦੋਂ ਹੀ ਉਹ ਕ੍ਰਾਸਿੰਗ ਜੋ ਹੈ ਕਰਨ ਲੱਗਦੇ ਨੇ, ਕ੍ਰਾਸ ਕਰਨ ਲੱਗਦੇ ਨੇ, ਤਾਂ ਇਸੇ ਦੌਰਾਨ ਰੇਲਵੇ ਟਰੈਕ ਨੂੰ ਕ੍ਰਾਸ ਕਰਨ ਲੱਗਦੇ, ਇਸੇ ਦੌਰਾਨ ਗੱਡੀ ਆ ਜਾਂਦੀ ਹੈ। ਇਹ ਸਾਫ਼-ਸਾਫ਼ ਵੀਡੀਓ 'ਚ ਵੀ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਗੱਡੀ ਆਉਂਦੀ ਹੈ, ਮਾਲ ਗੱਡੀ ਆਉਂਦੀ ਹੈ ਕੋਲੇ ਦੇ ਨਾਲ ਭਰੀ, ਤਾਂ ਅਚਾਨਕ ਟਕਰਾ ਜਾਂਦੀ ਹੈ, ਜੋ ਫਸ ਜਾਂਦੀ ਇੰਜਨ ਦੇ ਵਿੱਚ ਜਿਹੜੀ ਬਲੈਰੋ ਗੱਡੀ ਹੈ, ਪਰ ਵੱਡਾ ਹਾਦਸਾ ਜਿਹੜਾ ਗਾ ਹੋਣੋਂ ਹਟ ਜਾਂਦਾ, ਟਲ ਜਾਂਦਾ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ, ਇੱਕ ਵਾਰ ਤੁਹਾਨੂੰ ਫਿਰ ਇਹ ਵੀਡੀਓ ਦਿਖਾ ਦਿੰਦੇ ਹਾਂ।